ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਸਾਧ ਸੰਗਤ ਜੀ, ਅੱਜ ਸਾਡਾ ਵਿਸ਼ੇ ਹੈਗਾ ਆ ਕਿ ਜਿਨ੍ਹਾਂ ਦੇ ਘਰ ਵਿੱਚ ਸ਼ਰਾਬ ਦੀ ਵਰਤੋਂ ਹੁੰਦੀ ਆ, ਕਈਆਂ ਦੇ ਪਿਤਾ ਸ਼ਰਾਬ ਪੀਂਦੇ ਆ, ਕਈਆਂ ਦੇ ਪਤੀ ਸ਼ਰਾਬ ਪੀਂਦੇ ਆ, ਭਰਾ ਸ਼ਰਾਬ ਪੀਂਦੇ ਆ, ਉਹ ਬਹੁਤ ਹੀ ਪਰੇਸ਼ਾਨ ਤੇ ਦੁਖੀ ਹੁੰਦੇ ਆ। ਇਸ ਵਿਸ਼ੇ ਇੱਕ ਇਸ ਤਰ੍ਹਾਂ ਦਾ ਹੈਗਾ ਜਿਹੜਾ ਸ਼ਰਾਬ ਬਹੁਤ ਹੀ ਬੁਰੀ ਲਤ ਹੈਗੀ ਆ, ਜਿਹਨੂੰ ਵੀ ਲੱਗ ਜਾਂਦੀ ਹੈਗੀ ਆ, ਇਹ ਬਹੁਤ ਹੀ ਮੁਸ਼ਕਲ ਛੁੱਟਦੀ ਹੈਗੀ ਆ। ਪਰ ਜੇ ਮੇਰਾ ਦਾਤਾ, ਮੇਰਾ ਵਾਹਿਗੁਰੂ ਚਾਹਵੇ, ਗੁਰੂ ਰਾਮਦਾਸ ਜੀ ਚਾਹਣ, ਧੰਨ ਗੁਰੂ ਸ਼੍ਰੀ ਰਾਮਦਾਸ ਜੀ, ਜਿਨ੍ਹਾਂ ਤੇ ਵੀ ਕਿਰਪਾ ਕਰ ਦੇਣ, ਉਹਨਾਂ ਦੀ ਇਹ ਜੜ੍ਹ ਤੋਂ ਹੀ ਖਤਮ ਹੋ ਜਾਂਦੀ ਆ। ਤੇ ਇਸ ਵਾਸਤੇ ਸਾਨੂੰ ਉਸ ਪਰਮਾਤਮਾ ਤੇ, ਉਸ ਵਾਹਿਗੁਰੂ ਤੇ, ਉਸ ਪਰਮੇਸ਼ਵਰ ਤੇ ਪੂਰਾ ਭਰੋਸਾ ਰੱਖਣਾ ਪਏਗਾ। ਜਦ ਉਹਨਾਂ ਤੇ ਪੂਰਾ ਭਰੋਸਾ ਰੱਖਾਂਗੇ, ਉਹਨਾਂ ਦਾ ਨਾਮ ਲਵਾਂਗੇ ਤੇ ਉਹਨਾਂ ਨੇ ਸਾਰੀਆਂ ਹੀ ਸਾਡੇ ਜਿੰਨੇ ਵੀ ਅਸੀਂ ਸ਼ਰਾਬ ਪੀਂਦੇ ਹੈਗੇ ਆ, ਜੋ ਵੀ ਨਸ਼ੇ ਕਰਦੇ ਹੈਗੇ, ਆਪਣੇ ਆਪ ਹੀ ਛੁੱਟ ਜਾਣੇ ਆ। ਇਹ ਛੋਟਾ ਜਿਹਾ ਪਾਠ ਹੈਗਾ ਆ। ਜਿਹੜੀਆਂ ਵੀ ਬੀਬੀਆਂ ਇਸ ਸ਼ਰਾਬ ਕੋਲੋਂ ਦੁਖੀ ਹੈਗੀਆਂ ਆ, ਉਹ ਇਹ ਆਪਣੇ ਘਰ ਵਿੱਚ ਰੋਜ਼ ਆਪ ਕਰਨ, ਉੱਠਦੇ, ਬਹਿੰਦੇ, ਸੌਂਦੇ ਹੋਏ, ਜਦੋਂ ਵੀ ਉਹਨਾਂ ਨੂੰ ਟਾਈਮ ਮਿਲੇ, ਬਸ ਉਹ ਇਹ ਪਾਠ ਕਰਦੀਆਂ ਰਹਿਣ ਤੇ ਜ਼ਰੂਰ ਉਹਨਾਂ ਦੇ ਘਰੋਂ ਇਹ ਵਰਤੋਂ ਨਿਕਲ ਜਾਏਗੀ, ਸ਼ਰਾਬ ਬਿਲਕੁਲ ਖਤਮ ਹੋ ਜਾਏਗੀ। ਇਹ ਆਪਣਾ ਕੀਤਾ ਹੋਇਆ ਤਜਰਬਾ ਹੈਗਾ ਆ ਜੋ ਆਪ ਜੀ ਨਾਲ ਮੈਂ ਸਾਂਝਾ ਕਰਨਾ ਚਾਹੁੰਦੀ ਹਾਂ। ਨਸ਼ਾ ਬਹੁਤ ਹੀ ਫੈਲਿਆ ਪਿਆ ਹੈਗਾ ਆ। ਕੋਈ ਵੀ ਘਰ ਇਹਨੇ ਸ਼ਾਇਦ ਐਸਾ ਦਾ ਨਹੀਂ ਆ ਜਿਹਨੂੰ ਛੱਡਿਆ ਹੋਵੇ ਕਿ ਜਿਸ ਘਰ 'ਚ ਕੋਈ ਨਸ਼ਾ ਨਾ ਹੁੰਦਾ ਹੋਵੇ। ਜਿਸ ਘਰ 'ਚ ਨਸ਼ਾ ਨਹੀਂ ਹੁੰਦਾ, ਉੱਥੇ ਪਰਮਾਤਮਾ ਦੀ ਅਪਾਰ ਕਿਰਪਾ ਹੈਗੀ ਆ। ਹਾਲੇ ਵੀ ਬਹੁਤ ਪਰਿਵਾਰ ਇਸ ਤਰ੍ਹਾਂ ਦੇ ਹੈਗੇ ਆ ਜਿਹੜੇ ਇਹਨਾਂ ਨਸ਼ਿਆਂ ਤੋਂ ਦੂਰ ਹੈਗੇ ਆ, ਪਰ ਫਿਰ ਵੀ ਬਹੁਤ ਜ਼ਿਆਦਾ ਲੋਕ ਜਿਹੜੇ ਹੈਗੇ ਆ, ਸੰਗਤ ਹੈਗੀ ਜਿਹੜੀ ਨਸ਼ਿਆਂ ਨਾਲ ਲੱਗੀ ਹੋਈ ਆ, ਨਸ਼ਿਆਂ ਦੇ ਵਿੱਚ ਫਸੇ ਹੋਏ ਆ। ਜਦ ਪਤੀ ਸ਼ਰਾਬ ਪੀ ਕੇ ਆਉਂਦਾ ਆ ਤੇ ਘਰ ਵਿੱਚ ਬਹੁਤ ਹੰਗਾਮਾ ਕਰਦਾ ਆ, ਦਿਨ ਭਰ ਦੀ ਕੀਤੀ ਹੋਈ ਮਿਹਨਤ ਨੂੰ ਸ਼ਰਾਬ ਵਿੱਚ ਉਜਾੜ ਦਿੰਦਾ ਆ। ਉਹਨੂੰ ਛੋਟੇ ਬੱਚਿਆਂ ਦੀ ਕੋਈ ਚਿੰਤਾ ਨਹੀਂ ਹੁੰਦੀ ਕਿ ਸਾਡੇ ਘਰ 'ਚ ਅੱਜ ਰੋਟੀ ਪੱਕੀ ਆ, ਨਹੀਂ ਪੱਕੀ ਹੋਈ ਹੈਗੀ ਆ, ਜਾਂ ਕੁਛ ਘਰ 'ਚ ਸਮਾਨ ਲਿਆਉਣਾ, ਨਹੀਂ ਲਿਆਉਣਾ ਹੈਗਾ। ਬਸ ਉਹਨੂੰ ਆਪਣੀ ਸ਼ਰਾਬ ਦੀ ਹੁੰਦੀ ਆ। ਸ਼ਰਾਬ ਪੀ ਲਈ ਤੇ ਕੁੱਟ ਮਾਰ ਕਰ ਲਈ, ਇਹੀ ਉਹਨਾਂ ਦੀ ਦਿਨਚਰਿਆ। ਜਦ ਇਹ ਬੱਚੇ ਦੇਖਦੇ ਹੈਗੇ ਆ ਤੇ ਬੱਚੇ ਵੀ ਅੱਗੇ ਉਹੀ ਕੰਮ ਕਰਨ ਲੱਗ ਜਾਂਦੇ ਆ ਤੇ ਫਿਰ ਪੀੜ੍ਹੀ ਦਰ ਪੀੜ੍ਹੀ ਇਹ ਨਸ਼ੇ ਜਿਹੜੇ ਆ ਉਹ ਚੱਲੀ ਆ ਰਹੇ ਹੈਗੇ। ਅੱਜ ਕੱਲ੍ਹ ਛੋਟੇ ਛੋਟੇ ਜਿਹੜੇ ਬੱਚੇ ਆ ਉਹ ਵੀ ਸ਼ਰਾਬ ਦੇ ਆਦੀ ਹੋਏ ਪਏ ਆ। ਮੇਰੀਆਂ ਬੀਬੀਆਂ ਭੈਣਾਂ ਇਹ ਤੋਂ ਬਹੁਤ ਹੀ ਦੁਖੀ ਹੈਗੀਆਂ ਆ ਕਿ ਸ਼ਰਾਬ ਪੀ ਕੇ ਆ ਜਾਂਦੇ, ਆ ਕੇ ਕੁੱਟ ਮਾਰ ਕਰਦੇ ਆ, ਬੱਚਿਆਂ ਨੂੰ ਕੁੱਟਦੇ ਆ ਤੇ ਬਹੁਤ ਹੀ ਘਰ ਦੀ ਖਰਾਬੀ ਕਰਦੇ ਆ। ਜਿਹੜਾ ਇਨਸਾਨ ਆਪਣੇ ਘਰ ਵਿੱਚ ਆਪਣੀ ਇੱਜ਼ਤ ਨਹੀਂ ਬਣਾ ਪਾ ਰਿਹਾ ਹੈਗਾ, ਸ਼ਰਾਬ ਪਾ ਪੀ ਕੇ ਆਪਣੀ ਇੱਜ਼ਤ ਖਰਾਬ ਕਰਦਾ ਹੈ, ਸਮਾਜ ਉਹਦੀ ਕੀ ਇੱਜ਼ਤ ਕਰੇਗਾ? ਜਾਂ ਉਹ ਸਮਾਜ ਉਹ ਕਿਸ ਤਰ੍ਹਾਂ ਰਹੇਗਾ ਜਾਂ ਸਮਾਜ ਨੂੰ ਉਹ ਕੀ ਮੈਸੇਜ ਦੇ ਰਿਹਾ ਹੈਗਾ ਆ? ਸ਼ਰਾਬ ਪੀ ਕੇ ਆਉਂਦੇ ਆ, ਲੋਕਾਂ ਨਾਲ ਵੀ ਕੁੱਟਮਾਰ ਕਰਦੇ ਹੈਗੇ ਆ ਅਤੇ ਉਹ ਘਰਦਿਆਂ ਨਾਲ ਤਾਂ ਉਹਨਾਂ ਨੇ ਕੁੱਟਮਾਰ ਕਰਨੀ ਹੈਗੀ ਆ, ਜਦ ਸਮਾਜ 'ਚ ਕਰਦੇ ਹੈਗੇ ਆ ਅਤੇ ਲੋਕ ਵੀ ਉਹਨਾਂ ਦਾ ਸਿਰ ਪਾੜ ਦਿੰਦੇ ਆ, ਲੱਤ ਪੈਰਾਂ ਤੋੜ ਦਿੰਦੇ ਹੈਗੇ ਆ। ਅਤੇ ਇਹੋ ਜਿਹੇ ਬੰਦੇ ਜਿਹੜੇ ਆ ਸਮਾਜ ਵਿੱਚ ਕੀ ਇੱਜ਼ਤ ਪਾਉਣਗੇ? ਜੇ ਸਮਾਜ 'ਚ ਉਹਨਾਂ ਦੀ ਇੱਜ਼ਤ ਨਹੀਂ ਹੈਗੀ ਤਾਂ ਉਹਨਾਂ ਦੀ ਦਰਗਾਹ ਵਿੱਚ ਕੀ ਇੱਜ਼ਤ ਹੋਏਗੀ? ਇਹ ਤਾਂ ਇੱਥੋਂ ਹੀ ਦੇਖਿਆ ਜਾ ਸਕਦਾ ਹੈਗਾ ਆ। ਕਈ ਮੇਰੇ ਵੀਰ ਜਿਹੜੇ ਆ ਨਸ਼ਿਆਂ ਦੇ ਵਿੱਚ ਪੈ ਕੇ ਆਪਣੇ ਘਰ ਉਜਾੜ ਲੈਂਦੇ ਹੈਗੇ ਆ। ਜਦ ਉਹਨਾਂ ਨੂੰ ਸਮਝ ਆਉਂਦੀ ਆ, ਤਦ ਤੱਕ ਬਹੁਤ ਦੇਰ ਹੋ ਚੁੱਕੀ ਹੁੰਦੀ ਆ। ਮੈਂ ਉਹਨਾਂ ਵੀਰਾਂ ਨੂੰ ਕਹਿਣਾ ਚਾਹੁੰਦੀ ਹਾਂ ਕਿ ਤੁਸੀਂ ਹੁਣ ਜਵਾਨੀ ਵਿੱਚ ਤਾਂ ਕਮਾ ਰਹੇ ਹੋ ਅਤੇ ਪੀ ਰਹੇ ਹੋ, ਜਦ ਬੁਢਾਪਾ ਆ ਜਾਏਗਾ ਫਿਰ ਤੁਹਾਨੂੰ ਕੌਣ ਲਿਆ ਕੇ ਦੇਗਾ, ਕਿੱਥੋਂ ਪੀਵੋਗੇ? ਜਿਨ੍ਹਾਂ ਬੱਚਿਆਂ ਨੂੰ ਤੁਸੀਂ ਅੱਜ ਮਾਰ ਕੁੱਟ ਕਰਦੇ ਪਏ ਆ, ਕੱਲ੍ਹ ਉਹ ਕੀ ਤੁਹਾਨੂੰ ਪੁੱਛਣਗੇ, ਤੁਹਾਡੀ ਇੱਜ਼ਤ ਕਰਨਗੇ? ਉਹਨਾਂ ਨੇ ਬਿਲਕੁਲ ਤੁਹਾਡੀ ਇੱਜ਼ਤ ਨਹੀਂ ਕਰਨੀ ਹੈਗੀ, ਬਿਲਕੁਲ ਤੁਹਾਨੂੰ ਪੁੱਛਣਾ ਨਹੀਂ ਹੈਗਾ। ਅਤੇ ਫਿਰ ਅੱਜ ਹੀ ਇਸ ਨਸ਼ੇ ਨੂੰ ਕਿਉਂ ਨਹੀਂ ਛੱਡ ਦਿੰਦੇ? ਕਿਉਂ ਇਸ ਨਸ਼ੇ ਨੂੰ ਪਕੜ ਕੇ ਰੱਖਿਆ ਹੋਇਆ ਆ, ਜਿਹੜਾ ਆਪ ਜੀ ਦਾ ਕੱਲ੍ਹ ਵੀ ਖਰਾਬ ਕਰ ਰਿਹਾ ਆ? ਅੱਜ ਤਾਂ ਆਪ ਜੀ ਦਾ ਆਪੇ ਹੀ ਖਰਾਬ ਕਰ ਰਹੇ ਹੋ ਔਰ ਕੱਲ੍ਹ ਆਪਣੇ ਆਪ ਹੀ ਖਰਾਬ ਹੋ ਜਾਣਾ ਹੈ। ਜਦ ਘਰ ਆਉਂਦੇ ਹੋ, ਆ ਕੇ ਆਪਣੀ ਪਤਨੀ ਨੂੰ ਕੁੱਟਦੇ ਹੋ, ਬੱਚਿਆਂ ਨੂੰ ਕੁੱਟਦੇ ਹੋ, ਕੁੱਟ ਕੇ ਉਹਨਾਂ ਨੂੰ ਘਰੋਂ ਕੱਢ ਦਿੰਦੇ ਹੋ। ਬੀਬੀ ਫਿਰ ਆਪਣੇ ਘਰ ਆ ਜਾਂਦੀ ਆ ਥੋੜ੍ਹੀ ਦੇਰ ਬਾਹਰ ਬੈਠ ਕੇ ਕੁੱਟ ਮਾਰ ਖਾ ਕੇ, ਕਿਉਂਕਿ ਉਹ ਜਾਏ ਕਿੱਥੇ, ਬੱਚਾ ਬੱਚੇ ਕਿੱਥੇ ਜਾਣ? ਉਹ ਆਪ ਜੀ 'ਤੇ ਡਿਪੈਂਡ ਹੈਗੇ ਆ, ਆਪ ਜੀ ਦਾ ਹੀ ਆਸਰਾ ਹੈਗਾ ਆ। ਚਲੋ ਆਪ ਕਮਾ ਕੇ ਉਹਨਾਂ ਨੂੰ ਲਿਆ ਕੇ ਦੇਵੋ, ਨਸ਼ੇ ਨਾ ਕਰੋ ਅਤੇ ਆਪ ਜੀ ਦਾ ਪਰਿਵਾਰ ਕਿੰਨਾ ਖੁਸ਼ਹਾਲ ਹੋ ਸਕ ਹੋ ਸਕਦਾ ਹੈ। ਪਤਨੀ ਮਾਰ ਖਾ ਕੇ ਫਿਰ ਉਸੇ ਘਰ ਵਿੱਚ ਆ ਜਾਂਦੀ ਹੈ, ਫਿਰ ਉਹ ਦੂਸਰੇ ਦਿਨ ਫਿਰ ਉਹਦਾ ਉਹੀ ਕੰਮ ਹੁੰਦਾ ਹੈਗਾ। ਇਸ ਤਰ੍ਹਾਂ ਇਹਨਾਂ ਦੀ ਰੂਟੀਨ ਬਣੀ ਰਹਿੰਦੀ ਹੈਗੀ ਆ। ਉਹ ਪਰਿਵਾਰ ਕਿੰਨਾ ਦੁਖੀ ਹੋਏਗਾ ਜਿਸ ਪਰਿਵਾਰ ਦੇ ਵਿੱਚ ਰੋਜ਼ ਹੀ ਸ਼ਰਾਬ ਪੀ ਕੇ, ਨਸ਼ੇ ਕਰਕੇ ਅਤੇ ਕੁੱਟਮਾਰ ਹੁੰਦੀ ਹੈਗੀ ਆ। ਇੱਕ ਇਹ ਨਾ ਸੋਚੋ ਕਿ ਉਹ ਇੱਕ ਬੀਬੀ ਦੁਖੀ ਆ, ਉਹਦੇ ਨਾਲ ਕਿੰਨਾ ਪਰਿਵਾਰ ਦੁਖੀ ਹੋਣਾ, ਉਹਦੀ ਮੰਮੀ, ਪਾਪਾ, ਭੈਣ, ਭਰਾ, ਉਹਦੇ ਸਾਰੇ ਹੀ ਨਾਲ ਉਹਦੇ ਦੁਖੀ ਹੋਣੇ ਆ ਕਿ ਇਹਨੂੰ ਇੱਕ ਪਤੀ ਸ਼ਰਾਬੀ ਮਿਲ ਗਿਆ ਆ, ਨਸ਼ੇੜੀ ਮਿਲ ਗਿਆ ਆ ਅਤੇ ਹੁਣ ਇਹਦੀ ਜ਼ਿੰਦਗੀ ਕਿਸ ਤਰ੍ਹਾਂ ਖਰਾਬ ਹੋਈ, ਉਹ ਸਾਰੇ ਕਿਸ ਤਰ੍ਹਾਂ ਤੈਨੂੰ ਬਦਦੁਆ ਦਿੰਦੇ ਹੋਣਗੇ। ਅਤੇ ਤੂੰ ਇਹ ਸ਼ਰਾਬ ਨੂੰ ਛੱਡ ਦੇ ਭਲਿਆ, ਇਹ ਸ਼ਰਾਬ 'ਚ ਕੁਛ ਨਹੀਂ ਰੱਖਿਆ ਹੋਇਆ ਹੈਗਾ। ਆਪਣਾ ਕੱਲ੍ਹ ਅਤੇ ਅੱਜ ਨਾ ਖਰਾਬ ਕਰ, ਗੁਰੂ ਦੇ ਚਰਨਾਂ ਨਾਲ ਜੁੜ, ਗੁਰੂ ਦੀ ਬਾਣੀ ਨਾਲ ਜੁੜ ਅਤੇ ਨਸ਼ਿਆਂ ਕੋਲੋਂ ਦੂਰ ਹੋ ਜਾ। ਉਹ ਬੀਬੀਆਂ ਗੁਰੂ ਰਾਮਦਾਸ ਜੀ ਦੇ ਅੱਗੇ ਅਰਦਾਸ ਬੇਨਤੀ ਕਰਨ ਉਹਨਾਂ ਦੇ ਚਰਨਾਂ 'ਚ ਆਪਣੀ ਬੇਨਤੀ ਲਗਾਉਣ ਕਿ ਮਹਾਰਾਜ ਜੀ, ਸਾਡਾ ਪਤੀ ਜਿਹੜਾ ਆ ਉਹ ਸ਼ਰਾਬ ਪੀਣਾ ਛੱਡ ਦੇਵੇ ਅਤੇ ਅੰਮ੍ਰਿਤ ਪਾਨ ਕਰ ਲਵੇ। ਅਤੇ ਉਹ ਰੋਜ਼ ਧੰਨ ਗੁਰੂ ਰਾਮਦਾਸ ਜੀ ਰਾਖੋ ਸ਼ਰਣਾਈ, ਧੰਨ ਗੁਰੂ ਰਾਮਦਾਸ ਜੀ ਰਾਖੋ ਸ਼ਰਣਾਈ, ਇਸ ਪੰਕਤੀ ਦਾ ਹੀ ਜਾਪ ਕਰਦੀਆਂ ਰਹਿਣ ਅਤੇ ਗੁਰੂ ਰਾਮਦਾਸ ਜੀ ਦੇ ਅੱਗੇ ਅਰਦਾਸਾਂ ਬੇਨਤੀਆਂ ਕਰਦੀਆਂ ਰਹਿਣ ਕਿ ਤੁਸੀਂ ਹੀ ਹੁਣ ਸਿੱਧੇ ਰਸਤੇ ਪਾਉਣਾ ਇਹਨਾਂ ਨੂੰ, ਤੁਸੀਂ ਹੀ ਹੁਣ ਇਸ ਘਰ ਨੂੰ ਸਵਰਗ ਬਣਾਉਣਾ ਆ, ਇਸ ਘਰ ਚੋਂ ਨਸ਼ੇ ਨੂੰ ਖਤਮ ਕਰਨਾ ਆ। ਬੀਬੀਆਂ ਦੀ ਕੀਤੀ ਹੋਈ ਅਰਦਾਸ, ਬੱਚਿਆਂ ਦੀ ਕੀਤੀ ਹੋਈ ਅਰਦਾਸ ਗੁਰੂ ਰਾਮਦਾਸ ਜੀ ਜ਼ਰੂਰ ਸੁਣਦੇ ਆ ਅਤੇ ਆਪ ਜੀ ਦੀ ਵੀ ਜ਼ਰੂਰ ਸੁਣਨਗੇ ਜੇ ਆਪ ਜੀ ਸੱਚੇ ਮਨ ਨਾਲ ਉਹਨਾਂ ਨੂੰ ਧਿਆਓਗੇ, ਪਾਠ ਕਰੋਗੇ, ਉਹਨਾਂ ਦੇ ਚਰਨਾਂ ਨਾਲ ਜੁੜੋਗੇ, ਉਹਨਾਂ ਦੇ ਅੱਗੇ ਅਰਦਾਸਾਂ ਬੇਨਤੀਆਂ ਕਰਦੇ ਰਹੋਗੇ ਅਤੇ ਗੁਰੂ ਰਾਮਦਾਸ ਜੀ ਨੇ ਜ਼ਰੂਰ ਆਪ ਜੀ ਦੀ ਅਰਦਾਸ ਬੇਨਤੀ ਸੁਣ ਲੈਣੀ ਆ ਅਤੇ ਆਪ ਜੀ ਦੇ ਘਰ ਨੂੰ ਸਵਰਗ ਬਣਾ ਦੇਣਾ ਆ। ਦੇਖੋ, ਜਦੋਂ ਪਤੀ ਨੇ ਸ਼ਰਾਬ ਪੀਣੀ ਛੱਡ ਦਿੱਤੀ, ਘਰ 'ਚ ਪੈਸਾ ਆਉਣਾ ਸ਼ੁਰੂ ਹੋ ਗਿਆ। ਜਿਹੜੀ ਹੁਣ ਉਹ ਸ਼ਰਾਬ ਪੀਂਦਾ, ਉਹ ਪੈਸਾ ਫਿਰ ਘਰ ਹੀ ਆਏਗਾ। ਜਦੋਂ ਪੈਸਾ ਆਉਣਾ ਘਰ ਸ਼ੁਰੂ ਹੋ ਗਿਆ ਅਤੇ ਆਪ ਜੀ ਦਾ ਘਰ ਆਪਣੇ ਆਪ ਹੀ ਸਵਰਗ ਬਣ ਜਾਣਾ ਹੈਗਾ ਆ। ਦੇਖੋ, ਜਿੱਥੇ ਨਸ਼ੇ ਪੱਤੇ ਨਹੀਂ ਹੁੰਦੇ ਹੈਗੇ ਅਤੇ ਘਰ 'ਚ ਪੈਸਾ ਆ ਜਾਂਦਾ, ਦੇਖੋ ਚਾਹੇ ਥੋੜ੍ਹਾ ਹੀ ਆਵੇ, ਬੀਬੀਆਂ ਉਸੇ ਵਿੱਚ ਗੁਜ਼ਾਰੇ ਕਰ ਲੈਂਦੀਆਂ ਹੈਗੀਆਂ, ਉਸੇ ਨੂੰ ਹੀ ਇਸ ਤਰ੍ਹਾਂ ਸੋਚ ਸਮਝ ਕੇ ਖਰਚਾ ਕਰਦੀਆਂ ਕਿ ਪੂਰਾ ਹੋ ਜਾਏ, ਉਸ 'ਚੋਂ ਬਚਾ ਬਚਾ ਵੀ ਲੈਂਦੀਆਂ ਆ ਕੱਲ੍ਹ ਵਾਸਤੇ। ਅਤੇ ਇਸ ਵਾਸਤੇ ਗੁਰੂ ਰਾਮਦਾਸ ਜੀ ਦੇ ਚਰਨ ਫੜ ਲਵੋ ਅਤੇ ਆਪ ਜੀ ਦਾ ਘਰ ਜਿਹੜਾ ਆ ਬਿਲਕੁਲ ਸਵਰਗ ਹੋ ਜਾਏਗਾ। ਮੇਰਾ ਸਤਿਗੁਰ ਆਪ ਜੀ ਨੂੰ ਕਦੀ ਵੀ ਨਿਰਾਸ਼ ਨਹੀਂ ਕਰੋਗੇ। ਉਹ ਜ਼ਰੂਰ ਆਪ ਜੀ ਦੀਆਂ ਅਰਦਾਸਾਂ ਬੇਨਤੀਆਂ ਸੁਣਨਗੇ ਅਤੇ ਆਪ ਜੀ ਦੇ ਘਰ ਨੂੰ ਖੁਸ਼ਹਾਲ ਬਣਾ ਦੇਣਗੇ। ਬਸ ਇੱਕ ਆਪਣਾ ਮਨ ਟਿਕਾ ਕੇ ਜ਼ਰੂਰ ਰੱਖਣਾ, ਮਨ ਨੂੰ ਭਟਕਣ ਨਾ ਦੇਣਾ। ਜਦ ਆਪ ਜੀ ਦਾ ਮਨ ਉਹਨਾਂ ਦੇ ਚਰਨਾਂ 'ਚ ਟਿਕ ਗਿਆ ਅਤੇ ਆਪ ਜੀ ਦੀ ਅਰਦਾਸ ਵੀ ਉਹਨਾਂ ਨੇ ਜ਼ਰੂਰ ਸੁਣ ਲੈਣੀ ਆ। ਜਦ ਅਰਦਾਸ ਸੁਣ ਲਈ ਤੇ ਆਪ ਜੀ ਦਾ ਘਰ ਵੀ ਸਵਰਗ ਬਣ ਜਾਏਗਾ। ਆਪ ਜੀ ਦੇ ਘਰ ਤੋਂ ਸ਼ਰਾਬ ਦੀ ਵਰਤੋਂ ਖਤਮ ਹੋ ਜਾਏਗੀ, ਗੁਰੂ ਰਾਮਦਾਸ ਜੀ ਦਾ ਪਹਿਰਾ ਲੱਗ ਜਾਏਗਾ ਅਤੇ ਆਪ ਜੀ ਦੇ ਘਰ ਖੁਸ਼ਹਾਲੀ ਆ ਜਾਏਗੀ। ਧੰਨ ਗੁਰੂ ਰਾਮਦਾਸ ਜੀ ਆਪ 'ਤੇ ਕਿਰਪਾ ਕਰਨ, ਆਪ ਜੀ ਨੂੰ ਬੁੱਧੀਆਂ ਬਖਸ਼ਣ। ਜਦ ਆਪ ਜੀ ਗੁਰੂ ਰਾਮਦਾਸ ਜੀ ਦੇ ਚਰਨਾਂ 'ਚ ਬੇਨਤੀ ਕਰੋਗੇ ਤੇ ਆਪ ਜੀ ਦਾ ਪਤੀ ਜ਼ਰੂਰ ਹਰਿਮੰਦਰ ਸਾਹਿਬ ਜਾਣਗੇ, ਜਾ ਕੇ ਨਸ਼ੇ ਪੱਤੇ ਛੱਡ ਕੇ ਤੇ ਅੰਮ੍ਰਿਤ ਪਾਨ ਕਰ ਲੈਣਗੇ ਤੇ ਆਪ ਜੀ ਦਾ ਜੀਵਨ ਬਹੁਤ ਹੀ ਖੁਸ਼ਹਾਲ ਹੋ ਜਾਣਾ ਹੈਗਾ ਆ। ਆਪ ਜੀ ਰੂਹ ਗੁਰੂ ਦੇ ਚਰਨਾਂ ਵਿੱਚ ਅਰਦਾਸ ਜ਼ਰੂਰ ਕਰਨੀ ਹੈ। ਦੇਖੋ, ਜਿਹੜੇ ਇਹਨਾਂ ਦੇ ਘਰਾਂ 'ਤੇ ਸ਼ਰਾਬ ਦੀ ਵਰਤੋਂ ਹੈਗੀ ਆ, ਉਹਨਾਂ ਦੀ ਜ਼ਿੰਦਗੀ ਕਿੰਨੀ ਖਰਾਬ ਹੈਗੀ ਆ, ਉਹਨਾਂ ਦੇ ਬੱਚਿਆਂ ਦੀ ਜ਼ਿੰਦਗੀ ਕਿੰਨੀ ਖਰਾਬ ਹੈਗੀ ਆ। ਪੀ ਕੇ ਵੀਰ ਗਲੀਆਂ ਵਿੱਚ ਸੜਕਾਂ 'ਤੇ ਡਿੱਗੇ ਰਹਿੰਦੇ ਹੈਗੇ ਆ, ਉਹਨਾਂ ਨੂੰ ਕੋਈ ਵੀ ਚੁੱਕ ਕੇ ਉਹਨਾਂ ਦੇ ਘਰ ਛੱਡ ਕੇ ਆਉਂਦਾ ਆ। ਕਿੰਨੀ ਇਨਸਾਨ ਨੂੰ ਬੇਇੱਜ਼ਤੀ ਮਹਿਸੂਸ ਹੁੰਦੀ ਹੈਗੀ ਆ, ਪਰ ਬੀਬੀਆਂ ਕਰ ਕੁਛ ਨਹੀਂ ਸਕਦੀਆਂ, ਸਿਰਫ ਗੁਰੂ ਰਾਮਦਾਸ ਜੀ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰ ਸਕਦੀਆਂ ਆ ਅਤੇ ਉਹਨਾਂ ਨੇ ਸੁਣ ਵੀ ਜ਼ਰੂਰ ਲੈਣੀ ਆ। ਜਿਹੜੇ ਇੰਨੇ ਨਸ਼ੇ ਕਰਦੇ ਹੈਗੇ ਆ, ਉਹਨਾਂ ਨੇ ਆਪਣੇ ਆਪ ਹੀ ਛੁਡਾ ਦੇਣੇ ਹੈਗੇ ਆ। ਬਸ ਇੱਕ ਵਿਸ਼ਵਾਸ ਜ਼ਰੂਰ ਰੱਖਣਾ। ਜਦ ਆਪ ਜੀ ਦਾ ਵਿਸ਼ਵਾਸ ਅਟਲ ਹੋਏਗਾ ਤੇ ਆਪ ਜੀ ਦੇ ਘਰੋਂ ਇਹ ਸਾਰੇ ਨਸ਼ੇ ਪੱਤੇ ਵੀ ਨਿਕਲ ਜਾਣਗੇ। ਜਦ ਆਪ ਜੀ ਨੇ ਅਰਦਾਸਾਂ ਬੇਨਤੀਆਂ ਕਰਨੀਆਂ ਤੇ ਇੱਕ ਦਿਨ ਆਪ ਜੀ ਦੇ ਪਿਤਾ, ਭਰਾ ਜਾਂ ਪਤੀ ਹੈਗਾ ਆ, ਉਹਨੇ ਆਪ ਹੀ ਆਪ ਜੀ ਨੂੰ ਕਹਿਣ ਲੱਗ ਜਾਣਾ ਆ ਕਿ ਮੈਂ ਅੰਮ੍ਰਿਤਸਰ ਜਾਣਾ ਆ, ਮੈਂ ਗੁਰੂ ਦੇ ਦਰਸ਼ਨ ਕਰਨ ਜਾਣਾ ਆ, ਮੈਂ ਅੰਮ੍ਰਿਤ ਛਕ ਕੇ ਆਉਣਾ ਆ। ਅਤੇ ਆਪ ਹੈਰਾਨ ਹੋ ਜਾਓਗੇ ਕਿ ਮੇਰੀ ਅਰਦਾਸ ਵਿੱਚ ਬਾਬਾ ਜੀ ਨੇ ਕਿੰਨੀ ਜਲਦੀ ਸੁਣ ਲਈ ਆ, ਕਿੰਨੀ ਸ਼ਕਤੀ ਹੈਗੀ ਅਰਦਾਸ ਦੇ ਵਿੱਚ। ਅਤੇ ਬੀਬੀਆਂ ਇਹ ਕੰਮ ਜ਼ਰੂਰ ਕਰਨ। ਦੇਖੋ, ਆਪ ਨਿਤਨੇਮ ਤਾਂ ਰੋਜ਼ ਕਰਦੇ ਹੀ ਹੈਗੇ ਹੋ, ਸਵੇਰੇ ਉੱਠ ਕੇ ਬਾਣੀ ਪੜ੍ਹਦੇ ਹੋ, ਰਾਤ ਨੂੰ ਰਹਿਰਾਸ ਦਾ ਪਾਠ ਕਰਦੇ ਹੋ, ਸੌਣ ਵੇਲੇ ਕੀਰਤਨ ਸੋਹਲੇ ਦਾ ਪਾਠ ਕਰਦੇ ਹੋ, ਅਤੇ ਆਪ ਜੀ ਨੇ ਅਰਦਾਸ ਨਹੀਂ ਛੱਡਣੀ ਹੈਗੀ, ਅਰਦਾਸ ਰੋਜ਼ ਕਰਨੀ ਹੈਗੀ ਆ। ਜਿਸ ਟਾਈਮ ਵੀ ਆਪ ਨੂੰ ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਸ਼੍ਰੀ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ ਕਹਿੰਦੇ ਰਹਿਣਾ ਆ। ਜਦ ਕਹਿੰਦੇ ਕਹਿੰਦੇ ਨਾਲ ਨਾਲ ਅਰਦਾਸ ਵੀ ਕਰੀ ਜਾਣੀ ਹੈ ਕਿ ਬਾਬਾ ਜੀ ਘਰ ਚੋਂ ਇਹ ਨਸ਼ੇ ਪੱਤੇ ਹਟਾ ਦਿਓ, ਸੁੱਖ ਸ਼ਾਂਤੀ ਦੇ ਦਿਓ, ਮੈਂ ਵੀ ਕੁਛ ਜੀਵਨ ਜਿਹੜਾ ਹੈ ਚੰਗੀ ਤਰ੍ਹਾਂ ਬਤੀਤ ਕਰ ਸਕਾਂ। ਅਤੇ ਆਪ ਜੀ ਦੇ ਘਰ ਤੋਂ ਇਹ ਨਸ਼ੇ ਪੱਤੇ ਸਭ।